ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਮਹਾਸ਼ਿਵਰਾਤਰੀ ਦੇ ਤਿਉਹਾਰ ਦੇ ਮੌਕੇ ਤੇ ਬ੍ਰਹਮਚਾਰੀ ਸ਼੍ਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਿਰ ਭਵਾਨੀਗੜ੍ਹ ਦੇ ਵਿਖੇ ਸਮੂਹ ਬ੍ਰਹਮਚਾਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਿਰ ਕਮੇਟੀ ਵੱਲੋਂ ਇਸ ਵਾਰ ਪ੍ਰਭਾਤ ਫੇਰੀ ਕੱਢੀ ਗਈ, ਜੋ ਕਿ ਚਾਰ ਤਰੀਕ ਤੋਂ ਸ਼ੁਰੂਆਤ ਹੋ ਕੇ ਸ਼ਹਿਰ ਦੇ ਵੱਖੋ ਵੱਖ ਸਥਾਨਾਂ ਦੇ ਵਿੱਚ ਦੀ ਹੁੰਦੀ ਹੋਈ ਰੋਜ਼ ਸਵੇਰ ਦੇ ਸਮੇਂ ਕੱਢੀ ਜਾ ਰਹੀ ਸੀ, ਜਿੱਥੇ ਕਿ ਸ਼ਹਿਰ ਦੇ ਵਿੱਚ ਭਾਵ ਸਵਾਗਤ ਕੀਤੇ ਜਾ ਰਹੇ ਸਨ। ਇਸ ਮੌਕੇ ਤੇ ਅੱਜ ਚੌਦਾਂ ਫਰਵਰੀ ਦੇ ਦਿਨ ਜਿੱਥੇ ਤਸਵੀਰਾਂ ਵੀ ਦੇਖ ਸਕਦੇ ਹੋ, ਦੁਰਗਾ ਮਾਤਾ ਮੰਦਿਰ ਦੇ ਵਿੱਚ ਹਲਦੀ ਦੀ ਰਸਮ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਹੋਈ, ਜਿਹਦੇ ਵਿੱਚ ਕੀ ਦੇਖ ਸਕਦੇ ਹੋ ਮਹਿਲਾ ਮੰਡਲ ਵੱਲੋਂ ਮਹਿਲਾ ਮੰਡਲ ਵੱਲੋਂ ਖੂਬ ਭਜਨ ਗਾਏ ਜਾ ਰਹੇ ਹਨ। ਅਤੇ ਇਸ ਮੌਕੇ ਤੇ ਅੱਜ ਜਾਗੋ ਦਾ ਤਿਉਹਾਰ ਹੀ ਮਹਾਸ਼ਿਵਰਾਤਰੀ ਦੇ ਮੌਕੇ ਬੜੇ ਹੀ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਪਹਿਲੀ ਵਾਰ ਦੀਪੂ ਵਾਲਾ ਮੰਦਿਰ, ਜੋ ਭਵਾਨੀਗੜ੍ਹ ਦੇ ਵਿੱਚ ਮਸ਼ਹੂਰ ਹੈ, ਉਸ ਵੱਲੋਂ ਕੱਢੀ ਗਈ ਹੈ, ਜਿਸ ਦੇ ਵਿੱਚ ਕਿ ਪਹਿਲਾ ਰਤਨ ਮੈਡੀਕਲ ਹਾਲ, ਵਿਸ਼ਵ ਹਿੰਦੂ ਪਰਿਸ਼ਦ, ਬ੍ਰਾਹਮਣ ਸਭਾ ਤੇ ਭਵਾਨੀ ਮਾਤਾ ਮੰਦਿਰ ਅਤੇ ਇਸ ਮੌਕੇ ਤੇ ਦੂਸਰਾ ਪੜਾਅ ਰਿਹਾ ਗਊਸ਼ਾਲਾ ਮੰਦਿਰ ਅਤੇ ਸਨਾਤਨ ਮਹਾਸਭਾ ਵੱਲੋਂ ਅਤੇ ਤੀਸਰਾ ਪੜਾਅ ਇਸ ਦੇ ਵਿੱਚ ਕਰਿਆਨਾ ਐਸੋਸੀਏਸ਼ਨ ਵੱਲੋਂ ਵੀ ਕੀਤਾ ਗਿਆ ਅਤੇ ਚੌਥਾ ਪੁਰਾਣਾ ਬੱਸ ਸਟੈਂਡ ਕਾਵੜੀਏ ਬਾਂਕੇ ਬਿਹਾਰੀ ਰਾਧਾ ਕ੍ਰਿਸ਼ਨ ਮੰਦਿਰ ਅਤੇ ਰਿਸ਼ੂ ਗਰਗ ਜੋ ਪਤਾਸਿਆਂ ਵਾਲੇ ਮਸ਼ਹੂਰ ਹਨ, ਉਹਨਾਂ ਵੱਲੋਂ ਵੀ ਲੰਗਰ ਲਗਾਏ ਗਏ ਸਨ। ਅਤੇ ਇਸ ਮੌਕੇ ਤੇ ਮਾਤਾ ਚਿੰਤਪੁਰਨੀ ਲੰਗਰ ਕਮੇਟੀ ਅਤੇ ਰਤਨ ਕਰਿਆਨਾ ਸਟੋਰ ਦੇ ਬਾਹਰ ਦੇ ਵਿਖੇ ਬਲਿਆਰ ਰੋਡ ਦੇ ਉੱਤੇ ਲੰਗਰ ਲਗਾਏ ਗਏ ਸਨ। ਇਸ ਮੌਕੇ ਉਸ ਤੋਂ ਬਾਅਦ ਚਲਦੇ ਚਲਾਓ ਮਾਰਕੀਟ ਕਮੇਟੀ ਦੇ ਵਿੱਚ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਅਤੇ ਵਾਈਸ ਐਮਸੀ ਮੋਨਿਕਾ ਮਿੱਤਲ ਦੇ ਤਸਵੀਰਾਂ ਵੀ ਦੇਖ ਸਕਦੇ ਹੋ। ਜਾਗੇ ਦੇ ਮੌਕੇ ਦੀ ਤਿਆਰੀਆਂ ਹੋ ਸ਼ੁਰੂ ਹੋ ਚੁੱਕੀਆਂ ਹਨ ਅਤੇ ਇਸ ਮੌਕੇ ਤੇ ਅਜੇ ਕਾਂਸਲ ਜੀ ਅਤੇ ਦੀਪੂ ਮੰਦਰ ਦੇ ਪੁਜਾਰੀ ਜੀ ਵੱਲੋਂ ਭੋਲੇ ਸ਼ੰਕਰ ਜੀ ਦੀ ਪੂਜਾ ਆਰਾਧਨਾ ਕੀਤੀਆਂ ਜਾ ਰਹੀਆਂ ਤਿਆਰੀਆਂ ਤੋਂ ਪਹਿਲਾਂ। ਇਸ ਤੋਂ ਬਾਅਦ ਟਰੱਕ ਯੂਨੀਅਨ ਵਿੱਚ ਦੁਰਗਾ ਮਾਤਾ ਮੰਦਿਰ, ਜਿੱਥੇ ਕਿ ਮਨੀਸ਼ ਸਿੰਗਲਾ ਜੀ ਪ੍ਰਧਾਨ, ਉਹਨਾਂ ਦੇ ਨਾਲ ਭੁਪਿੰਦਰ ਗੁਪਤਾ ਜੀ ਅਤੇ ਨਾਲ ਖੜੇ ਨਜ਼ਰ ਆਏ ਅਤੇ ਇਸ ਮੌਕੇ ਤੇ ਤ੍ਰਿਵੇਣੀ ਚੌਂਕ ਵਿੱਚ ਇਸ ਦਾ ਪ੍ਰਬੰਧ ਕੀਤੇ ਗਏ ਅਤੇ ਇਸ ਮੌਕੇ ਤੇ ਪ੍ਰਾਚੀਨ ਸ਼ਿਵ ਮੰਦਿਰ ਵਿੱਚ ਸ਼ਿਵ ਮੰਦਿਰ ਕਮੇਟੀ ਵੱਲੋਂ ਵੀ ਭਾਵ ਸਵਾਗਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਮੰਦਿਰ ਵੀ ਸਮਾਪਤ ਹੈ। ਇਸ ਦੀ ਅਗਵਾਈ ਮੰਦਿਰ ਦੇ ਪ੍ਰਧਾਨ ਰਜਿੰਦਰ ਸਿੰਗਲਾ ਜੀ ਤੇ ਉਹਨਾਂ ਦੇ ਨਾਲ ਅਜੇ ਕਾਂਸਲ ਜੀ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸਮੂਹ ਕਮੇਟੀ ਖੜੀ ਨਜ਼ਰ ਆ ਰਹੀ ਹੈ ਅਤੇ ਇਸ ਮੌਕੇ ਤੇ ਵੱਖੋ ਵੱਖ ਤਸਵੀਰਾਂ ਜਾਗੋ ਦੇ ਨਾਲ ਸ਼ੁਰੂਆਤ ਹੋ ਚੁੱਕੀ ਹੈ, ਜੋ ਮੰਦਿਰ ਦੇ ਵੱਖੋ ਵੱਖ ਪੜਾਵਾਂ ਦੇ ਸ਼ਹਿਰ ਦੇ ਵਿੱਚ ਦੀ ਹੁੰਦੀ ਹੋਈ ਸਮਾਪਤ ਹੋਈ, ਜਿੱਥੇ ਉਹਨਾਂ ਦਾ ਭਾਵ ਸਵਾਗਤ ਕਰਦੇ ਵੱਖੋ ਵੱਖ ਨਜ਼ਾਰੇ ਦੇਖਣ ਨੂੰ ਦਿਖਾਉਣੇ ਆ ਸਾਨੂੰ, ਜਿੱਥੇ ਸ਼ੁਰੂਆਤ ਵਿੱਚ ਰਤਨ ਮੈਡੀਕਲ ਦੇ ਹਾਲ ਦੇ ਵਿੱਚ ਸਾਬਕਾ ਟਰੱਕ ਯੂਨੀਅਨ ਪ੍ਰਧਾਨ ਵਿਪਨ ਕੁਮਾਰ ਸ਼ਰਮਾ ਜੀ ਅਤੇ ਨਰਿੰਦਰ ਰਰਿੰਦਰ ਰਤਨ ਜੀ ਵੀ ਨਜ਼ਰ ਆਏ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪ੍ਰਧਾਨ ਜੀ ਮਹਾਮਾਈ ਦੇ ਝੰਡਾ ਲੈ ਕੇ ਭੋਲੇ ਸ਼ੰਕਰ ਜੀ ਦੀ ਅਗਵਾਈ ਸ਼ੁਰੂ ਕਰ ਚੁੱਕੇ ਹਨ ਤੇ ਇਸ ਮੌਕੇ ਤੇ ਨੱਚਦੇ ਟੱਪਦੇ ਸ਼ਿਵ ਭਗਤ ਨਜ਼ਰ ਆ ਰਹੇ ਹਨ, ਪ੍ਰਧਾਨ ਜੀ ਨਜ਼ਰ ਆ ਰਹੇ ਨੇ ਤੇ ਜਾਗੋ ਦੀਆਂ ਤਿਆਰੀਆਂ ਆਰੰਭ ਸ਼ੁਰੂ ਹੋ ਚੁੱਕੀਆਂ ਹਨ ਅਤੇ ਮੰਦਿਰ ਦੇ ਵਿੱਚ ਸ਼ੁਰੂਆਤ ਹੋ ਕੇ ਜਿੱਥੇ ਤੁਹਾਨੂੰ ਦੱਸਿਆ ਹੀ ਵੱਖ-ਵੱਖ ਪੜਾਵਾਂ ਦੇ ਵਿੱਚ ਦੀ ਹੁੰਦੀ ਹੋਈ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਆ ਕੇ ਸੰਪੂਰਨ ਹੋਈ। ਅਤੇ ਤਸਵੀਰਾਂ ਤੁਹਾਨੂੰ ਬਾਜ਼ਾਰ ਦੇ ਵੱਖੋ-ਵੱਖ ਦ੍ਰਿਸ਼ ਦਿਖਾਵਾਂਗੇ, ਕਿਵੇਂ ਭਗਤਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਚਾਹੇ ਬਲਿਆਰ ਰੋਡ ਹੋਵੇ, ਚਾਹੇ ਅਨਾਜ ਮੰਡੀ ਭਵਾਨੀਗੜ੍ਹ ਹੋਵੇ, ਚਾਹੇ ਬਾਜ਼ਾਰ ਹੋਣ, ਚਾਹੇ ਸ਼ਿਵ ਮੰਦਿਰ, ਪ੍ਰਾਚੀਨ ਸ਼ਿਵ ਮੰਦਿਰ ਅਤੇ ਟਰੱਕ ਯੂਨੀਅਨ ਦੇ ਨਜ਼ਦੀਕ ਵੀ ਪੂਰਾ ਭਵ ਸਵਾਗਤ ਕਰਦੇ ਭਗਤ ਨਜ਼ਾਰੇ ਆਏ। ਤਸਵੀਰਾਂ ਵੀ ਦੇਖ ਸਕਦੇ ਹੋ ਕਿਵੇਂ ਖੁਸ਼ੀ ਮਨਾ ਰਹੇ ਹਨ, ਨੱਚ ਟੱਪ ਰਹੇ ਹਨ। ਭਗਤਾਂ ਦੇ ਵਿੱਚ ਇੰਨੀ ਖੁਸ਼ੀ ਉਤਸ਼ਾਹ ਹੈ। ਅਜੇ ਕਾਂਸਲ ਜੀ ਨੱਚਦੇ ਨਜ਼ਰ ਆ ਰਹੇ ਹਨ ਅਤੇ ਹੋਰ ਸਮੂਹ ਕਮੇਟੀ ਦੇ ਮੈਂਬਰ ਵੀ ਨੱਚਦੇ ਨਜ਼ਰ ਆ ਰਹੇ ਹਨ। ਅਤੇ ਇਸ ਮੌਕੇ ਤੇ ਢੋਲ ਧਮਾਕਿਆਂ ਦੇ ਨਾਲ ਜਿੱਥੇ ਸ਼ਿਵ ਸ਼ੰਕਰ ਜੀ ਦੀ ਅਤੇ ਤਸਵੀਰਾਂ ਵੀ ਦੇ ਜਾਗੋ ਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਹਨ, ਜਿਨ੍ਹਾਂ ਦੇ ਨਾਲ ਅਗਰਵਾਲ ਮਹਿਲਾ ਸਭਾ ਦੀ ਪ੍ਰਧਾਨ ਰੇਣੂ ਸਿੰਗਲਾ ਜੀ ਵੀ ਨਾਲ ਤੁਰਦੇ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ। ਅਤੇ ਮੰਦਰ ਦੇ ਪ੍ਰਧਾਨ ਝੰਡਾ ਲੈ ਕੇ ਚੱਲਦੇ ਨਜ਼ਰ ਆ ਰਹੇ ਹਨ ਅਤੇ ਇਸ ਮੌਕੇ ਤੇ ਭਗਤ ਜਨ ਵੀ ਨਾਲ ਚੱਲਦੇ ਵੱਖੋ ਵੱਖ ਤਸਵੀਰਾਂ ਐਂਗਲਾਂ ਰਾਹੀਂ ਦਿਖਾਉਂਦੇ ਨਜ਼ਰ ਆ ਰਹੇ ਹਨ ਤੁਹਾਨੂੰ। ਅਤੇ ਜਾਗੋ ਦੀਆਂ ਤਸਵੀਰਾਂ ਆਪਣੇ ਆਪ 'ਚ ਆਨੰਦਮਈ ਹਨ। ਅਤੇ ਇਸ ਮੌਕੇ ਤੁਹਾਨੂੰ ਭੋਲੇ ਸ਼ੰਕਰ ਜੀ ਦੇ ਦਰਸ਼ਨ ਕਰਾਉਣੇ ਆ। ਦੇਖੋ, ਬਣੇ ਹੋਏ ਪਾਲਕੀ ਦੇ ਵਿੱਚ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਪੁਜਾਰੀ ਜੀ ਵੀ ਨਾਲ ਬੈਠੇ ਨਜ਼ਰ ਆ ਰਹੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ ਕਿੰਨੀ ਖੁਸ਼ੀ ਉਤਸ਼ਾਹ ਪਾਏ ਜਾ ਰਹੇ ਹਨ। ਅਜੇ ਕਾਂਸਲ ਜੀ ਵੀ ਝੰਡੇ ਦੀ ਰਸਮ ਅਦਾ ਕਰਦੇ ਨਜ਼ਰ ਆ ਰਹੇ ਹਨ, ਝੰਡਾ ਜੀ ਲੈ ਕੇ ਚੱਲਦੇ ਲੈ ਮੂਹਰੇ ਲਹਿਰਾ ਰਹੇ ਹਨ ਅਤੇ ਅਗਵਾਈ ਕਰਦੇ ਨਜ਼ਰ ਆ ਰਹੇ ਹਨ। ਉੱਥੇ ਹਿਮਾਂਸ਼ੂ ਜੀ ਵੀ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ। ਤਸਵੀਰਾਂ ਆਪਣੇ ਆਪ ਜਿੰਨੇ ਭਵ ਤਸਵੀਰਾਂ ਹਨ ਕਿ ਦੇਖ ਕੇ ਆਨੰਦ ਇੰਨਾ ਵੱਖਰਾ ਆਉਂਦਾ ਹੈ ਕਿ ਅੱਜ ਭੋਲੇ ਸ਼ੰਕਰ ਦੇ ਜੈਕਾਰਿਆਂ ਨਾਲ, ਜਾਗੋਆਂ ਦੇ ਨਾਲ ਭਵਾਨੀਗੜ੍ਹ ਜਾਗੋ ਜਾਗ ਹੋ ਗਿਆ ਅਤੇ ਵੱਖ-ਵੱਖ ਬਾਜ਼ਾਰਾਂ ਦੇ ਐਂਗਲਾਂ ਦੇ ਵਿੱਚ ਆਨੰਦਮਈ ਦੇਖਦੇ ਨਜ਼ਰ ਤਸਵੀਰਾਂ ਵੀ ਦੇਖ ਸਕਦੇ ਹੋ। ਕਿੰਨੇ ਭਗਤ ਖੁਸ਼ੀ ਨਾਲ ਨੱਚਦੇ ਟੱਪਦੇ, ਭੋਲੇ ਦੇ ਭਗਤ ਪਿਆਰੇ ਨੱਚਦੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਦੀ ਛਵੀਆਂ ਭੂਤ ਪ੍ਰੇਤਾਂ ਦੇ ਨਾਲ ਬਣੀਆਂ ਨਜ਼ਰ ਆ ਰਹੀਆਂ। ਤਸਵੀਰਾਂ ਵੀ ਦੇਖ ਸਕਦੇ ਹੋ। ਬ੍ਰਾਹਮਣ ਸਭਾ ਤੇ ਰਤਨ ਮੈਡੀਕਲ ਹਾਲ ਦੇ ਸਾਹਮਣੇ ਭੋਲੇ ਸ਼ੰਕਰ ਦੇ ਜੈਕਾਰੇ ਲੱਗ ਰਹੇ ਹਨ ਅਤੇ ਆਓ ਤੇ ਦੀ ਆਤਿਸ਼ਬਾਜ਼ੀ ਵੀ ਖੂਬ ਬਾਜ਼ਾਰ ਦੇ ਵਿੱਚ ਇੰਨੀ ਕੁ ਚੱਲੀ ਕਿ ਅੱਜ ਐਂ ਲੱਗ ਰਿਹਾ ਸੀ ਜਿਵੇਂ ਕਿਸੇ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਹੋਵੇ। ਵਿਆਹ ਦਾ ਪ੍ਰੋਗਰਾਮ ਵੀ ਪਿੱਛੇ ਲੱਗਦਾ, ਪਰ ਤਸਵੀਰਾਂ ਵੀ ਦੇਖ ਸਕਦੇ ਹੋ, ਹਰੇਕ ਜਗ੍ਹਾ ਆਤਿਸ਼ਬਾਜ਼ੀ ਦੇ ਪਟਾਕਿਆਂ ਦੇ ਨਾਲ ਸ਼ਹਿਰ ਗੂੰਜੇਵਾਨ ਹੁੰਦੇ ਨਜ਼ਰ ਆ ਰਹੇ ਸਨ ਬਾਜ਼ਾਰਾਂ ਦੇ ਵਿੱਚ।
ਅਤੇ ਵੱਖੋ ਵੱਖ ਤਜ਼ਾਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਵੱਖੋ ਵੱਖ ਸਨਮਾਨ ਕੀਤੇ ਜਾ ਰਹੇ ਹਨ ਅਤੇ ਅਤੇ ਆਓ ਤੁਹਾਨੂੰ ਸੁਣਾਵਾਂਗੇ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵੀ ਦੇਖ ਸਕਦੇ ਹੋ, ਵੱਖੋ ਵੱਖ ਸਨਮਾਨ ਕੀਤੇ ਜਾ ਰਹੇ ਹਨ ਪ੍ਰਬੰਧਕਾਂ ਵੱਲੋਂ ਤੇ ਕਮੇਟੀ ਦੇ ਪ੍ਰਧਾਨ ਤੇ ਮੈਂਬਰਾਂ ਵੱਲੋਂ। ਆਓ ਤੁਹਾਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਤੇ ਨੱਚਦੇ ਟੱਪਦੇ ਦਿਖਾਉਣੇ ਤਸਵੀਰਾਂ। ਰਿਪੋਰਟ ਅਸ਼ਵਨੀ ਗਰਗ, ਭਵਾਨੀਗੜ੍ਹ ਤੋਂ।
पेश करेंगे रंग बरसे दरबार भोले छोले रंग बरसे और हमारा खुशी का टाइम आए तो अपना रथ और झूमर और जो तूने मुझे नाम ना लिया सो रब दे। सपने में आयो, रात शाम सपने में आयो, रात शाम सपने में आयो।
जब शाम मेरी चूनर पकड़ी, जब शाम मेरी चूनर पकड़ी, चूनर उड़ गई, चूनर उड़ गई, चूनर उड़ गई।
मेरे मन की गंगा मेरे नाम का बोल राहुल बोल, संगम होगा कि नहीं? आज पांच
ਫੋਟੋ ਦੇ ਦੇਗਾ, ਇੱਕ ਦੋ ਬੰਦਾ ਖਿੱਚੀ ਵੀ ਨਹੀਂ ਕੋਈ ਦੇ ਦੇਗਾ।
कितनी सदियां बीत गई आने में सदियां बीत गई हैं, आए तुझे समझाने को। गीता का क्या।
दोनों की चाह में।
ਜੇ ਕੋਈ ਬਾਬੇ ਨੇ ਪਖੰਡ ਹੀ ਬਣਾਇਆ ਏ, ਜੇ ਕੋਈ ਬਾਬੇ ਨੇ ਪਖੰਡ ਹੀ ਆਇਆ ਏ, ਭੰਗਾਂ ਦੀਆਂ ਬੋਰੀਆਂ ਵੀ ਨਾਲ ਲੈ ਕੇ ਆਇਆ ਏ, ਭੰਗਾਂ ਦੀਆਂ ਬੋਰੀਆਂ ਵੀ ਨਾਲ ਲੈ ਕੇ ਆਇਆ ਏ।
ਓਏ ਖੜ ਜਾਓ ਯਾਰ, ਓਏ ਖੜ ਜਾਓ ਪ੍ਰਧਾਨ ਜੀ, ਖੜ ਜਾਓ, ਖੜ ਜਾਓ, ਖੜ ਜਾਓ।
ਕਿਰਪਾ ਕਰੋ, ਕਿਰਪਾ ਕਰੋ ਭੋਲੇਨਾਥ।
गणपति देवा तुमसे बढ़ कर को, स्वामी तुमसे बढ़ कर को, और तुम्हारे भक्त जनों को स्वामी हमसे बढ़ कर को।
ਠੀਕ ਹੈ, ਠੀਕ ਹੈ, ਖਿੱਚ ਕੇ ਰੱਖਿਆ ਕਰ।
ਮੈਂ ਵਿਪਨ ਸ਼ਰਮਾ, ਸਾਬਕਾ ਪ੍ਰਧਾਨ ਟਰੱਕ ਯੂਨੀਅਨ ਭਵਾਨੀਗੜ੍ਹ।
ਅ, ਪ੍ਰਧਾਨ ਜੀ, ਅਸੀਂ ਦੇਖ ਰਹੇ ਹਾਂ ਮਹਾਂ ਸ਼ਿਵਰਾਤਰੀ ਦੇ ਮੌਕੇ ਦੀਪੂ ਮੰਦਰ ਵੱਲੋਂ ਜੋ ਜਾਗੋ ਕੱਢੀ ਜਾ ਰਹੀ ਹੈ, ਕੀ ਕਹੋਗੇ?
ਇਹ ਬਹੁਤ ਹੀ ਵਧੀਆ ਉਪਰਾਲਾ ਸ਼ਿਵ ਮੰਦਰ ਵੱਲੋਂ ਕੀਤਾ ਗਿਆ ਹੈ, ਜੋ ਪਹਿਲੀ ਵਾਰ ਇਹ ਕੀਤਾ ਜਾ ਰਿਹਾ। ਸਾਰੇ ਹਿੰਦੂ ਧਰਮ 'ਚ ਸਾਰੇ ਆਸਥਾ ਇਸ ਨਾਲ ਬਹੁਤ ਜ਼ਿਆਦਾ ਹੋ ਰਹੀ ਹੈ। ਪਰਮਾਤਮਾ ਦਾ, ਸ਼ਿਵ ਜੀ ਦਾ ਨਾਮ ਉੱਚਾ ਹੋ ਰਿਹਾ, ਇਸ ਨਾਲ ਸਭ ਨੂੰ ਯਾਦ ਕਰਾਇਆ ਜਾ ਰਿਹਾ ਸ਼ਿਵਰਾਤਰੀ ਬਾਰੇ। ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾ ਰਿਹਾ ਹੈ।
ਅ, ਕਿਵੇਂ ਦੇਖਦੇ ਹੋ ਦੀਪੂ ਵਾਲੇ ਮੰਦਰ ਵੱਲੋਂ ਜੋ ਇਸ ਵਾਰ ਸ਼ਲਾਘਾਯੋਗ ਤੇਰਾਂ ਪਹਿਲਾਂ ਪ੍ਰਭਾਤ ਫੇਰੀ ਚੱਲੀ, ਅੱਜ ਜਾਗੋ ਸ਼ਹਿਰ ਦੇ ਵਿੱਚ ਦੀ ਜਾ ਰਹੇ, ਤੁਸੀਂ ਵੀ ਉਹਨਾਂ ਦਾ ਵੇਟ ਕਰ ਰਹੇ ਹੋ, ਕਿਵੇਂ ਦੇਖਦੇ ਹੋ?
ਬਿਲਕੁਲ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਪਹਿਲਾਂ ਉਹਨਾਂ ਨੇ ਪ੍ਰਭਾਤ ਫੇਰੀਆਂ ਕੱਢੀਆਂ, ਜੋ ਕਿ ਉਹਨਾਂ ਨੇ ਸਵੇਰੇ ਰੋਜ਼ ਕੱਢਦੇ ਨੇ, ਉਹ ਵੀ ਬਹੁਤ ਵਧੀਆ ਉਹਨਾਂ ਦਾ ਪ੍ਰਚਾਰ ਸੀ। ਹੁਣ ਅੱਜ ਜੋ ਨਵ ਨਵੀਂ ਪਹਿਲ ਕੀਤੀ ਹੈ ਜਾਗੋ ਵਾਲੀ, ਇਹ ਵੀ ਬਹੁਤ ਵਧੀਆ ਉਪਰਾਲਾ ਹੈ।
ਹਾਂ ਜੀ।
ਮੈਂ ਨਰਿੰਦਰਪਾਲ ਰਤਨ ਜੀ।
ਅ, ਰਤਨ ਜੀ, ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ ਦੀਪੂ ਵਾਲੇ ਮੰਦਰ ਵੱਲੋਂ, ਅੱਜ ਜਾਗੋ ਦੀ ਰਸਮ ਮਹਾਂ ਸ਼ਿਵਰਾਤਰੀ ਦੇ ਮੌਕੇ ਤੇ ਕਰੀ ਜਾ ਰਹੀ, ਕੀ ਕਹਿਣਾ?
ਬਹੁਤ ਸੋਹਣਾ ਇਹਨਾਂ ਦਾ ਉਪਰਾਲਾ ਜਿਹੜਾ ਹੈਗਾ, ਪਹਿਲੀ ਵਾਰੀ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਜਿਹੜਾ ਇਹਨਾਂ ਨੇ ਜਾਗੋ ਦਾ ਪ੍ਰੋਗਰਾਮ ਰੱਖਿਆ ਤੇ ਇੱਥੇ ਵੀ ਆਪਣੇ ਰਤਨ ਮੈਡੀਕਲ ਤੇ ਕਈ ਸਭਾਵਾਂ ਇਕੱਠੀਆਂ, ਜਿਵੇਂ ਭਵਾਨੀ ਮਾਤਾ ਮੰਦਿਰ, ਜੈ ਗਊ ਮਾਤਾ, ਜੈ ਗੋਪਾਲ ਟੀਮ, ਬ੍ਰਾਹਮਣ ਸਭਾ ਤੇ ਵਿਸ਼ਵ ਹਿੰਦੂ ਏਕਤਾ ਮੰਚ ਦੇ ਜਿਹੜੇ ਨੁਮਾਇੰਦੇ ਇਕੱਠੇ ਹੋਏ ਨੇ, ਇਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਬਹੁਤ ਸੋਹਣਾ ਇਹ ਸ਼ਹਿਰ ਦੇ ਵਿੱਚ ਕੰਮ ਕਰ ਰਹੇ ਨੇਗੇ।
ਅ, ਰਤਨ ਮੈਡੀਕਲ ਵਾਲਾ ਅਸੀਂ ਦੇਖਦੇ ਹਾਂ ਵੀ ਹਰ ਵਾਰ ਜਦੋਂ ਵੀ ਕੋਈ ਪ੍ਰਮਾਤਮਾ ਦੀ ਕਿਰਪਾ ਨਾਲ ਇੱਥੇ ਹਿੰਦੂ ਧਰਮ ਦਾ ਪ੍ਰੋਗਰਾਮ ਹੁੰਦਾ ਤਾਂ ਸਭ ਤੋਂ ਪਹਿਲਾਂ ਰਤਨ ਮੈਡੀਕਲ ਹਾਲ ਦਾ ਨਾਮ ਵੀ ਗਿਣਿਆ ਜਾਂਦਾ, ਕਿਵੇਂ
ਇਹ ਦੇਖੋ ਜੀ, ਅਸੀਂ ਇਕੱਲੇ ਹਿੰਦੂ ਧਰਮ ਦੇ ਵਿੱਚ ਨਹੀਂ, ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦੇ ਹਾਂ। ਕੋਈ ਵੀ ਧਾਰਮਿਕ ਕੰਮ ਹੋਵੇ, ਵੱਧ ਚੜ੍ਹ ਕੇ ਅਸੀਂ ਹਿੱਸਾ ਲੈਂਦੇ ਹਾਂ ਇਹਦੇ ਵਿੱਚ।
ਕਿਵੇਂ ਦੇਖਦੇ ਹੋ ਅੱਜ ਦੇ ਬੱਚਿਆਂ ਨੂੰ ਜਿਹੜਾ ਨੂੰ ਮੰਦਿਰ ਵੀ ਜਾਣ ਬਾਰੇ ਪ੍ਰੇਰਿਤ ਕਰੋ?
ਦੇਖੋ ਬਿਲਕੁਲ ਜੀ, ਸਾਰੇ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਮੋਬਾਈਲਾਂ ਦੇ ਵਿੱਚ ਵੜੇ ਹੋਏ ਨੇ, ਇਹਨਾਂ ਨੂੰ ਚਾਹੀਦਾ ਕਿ ਇਹਨਾਂ ਨੂੰ ਬੱਚਿਆਂ ਨੂੰ ਨਹੀਂ ਚਾਹੀਦਾ ਬਲਕਿ ਇਹਨਾਂ ਦੇ ਮਾਪਿਆਂ ਨੂੰ ਚਾਹੀਦਾ ਇਹਨਾਂ ਨੂੰ ਸਵੇਰੇ ਸ਼ਾਮ ਉਹ ਪਹਿਲਾਂ ਮੰਦਰ ਜਾਣ ਤਾਂ ਉਹਨਾਂ ਨੂੰ ਉਹ ਬੱਚੇ ਉਹਨਾਂ ਤੋਂ ਸਿੱਖਣ। ਜੇ ਮਾਪੇ ਜਾਣਗੇ ਤਾਂ ਹੀ ਬੱਚੇ ਅੱਗੇ ਸਿੱਖਣਗੇ ਮੰਦਰ ਜਾਣਾ।
ਨਾਮ ਹੈ ਜੀ?
ਗੁਰਮੀਤ ਸਿੰਘ ਰਟੋਲ ਭੱਟੀਵਾਲ ਕਲਾਂ ਜੀ।
ਭੱਟੀਵਾਲ ਸਾਹਿਬ, ਦੇਖ ਰਹੇ ਅਸੀਂ ਦੀਪ ਅ, ਦੀਪ ਵਾਲੇ ਮੰਦਿਰ ਨੂੰ ਇਸ ਟਾਈਮ ਜਾਗੋ ਕੱਢੀ ਜਾ ਰਹੀ ਹੈ, ਕਿਵੇਂ ਦੇ
ਜਿਸ ਤਰ੍ਹਾਂ ਸਾਡੇ ਸਿੱਖ ਧਰਮ ਦੇ ਵਿੱਚ ਅਸੀਂ ਨਗਰ ਕੀਰਤਨ ਕੱਢਦੇ ਹਾਂ ਜੀ, ਸਾਡੇ ਗੁਰੂ ਪੀਰਾਂ ਦੇ ਜਨਮ ਦਿਨਾਂ 'ਤੇ ਅਤੇ ਸ਼ਹੀਦੀ ਦਿਹਾੜਿਆਂ 'ਤੇ, ਇਸ ਤਰ੍ਹਾਂ ਹੀ ਅੱਜ ਸ਼ਿਵ ਜੀ ਦੇ ਭਗਤਾਂ ਵੱਲੋਂ ਜਾਗੋ ਕੱਢੀ ਜਾ ਰਹੀ ਹੈ, ਜੋ ਕਿ ਹਿੰਦੂ ਧਰਮ ਦੇ ਵਿੱਚ ਬਹੁਤ ਵਧੀਆ ਗੱਲ ਹੈ ਜੀ।
ਕਿਵੇਂ ਦੇਖਦੇ ਹੋ ਅੱਜ ਦੇ ਜਿਹੜੇ ਬੱਚੇ ਦੇ ਸਿਰਫ ਨਸ਼ਿਆਂ ਦਾ ਰੁਝਾਨ ਵੀ ਬਹੁਤ ਵੱਧ ਰਿਹਾ?
ਨਸ਼ਿਆਂ ਦਾ ਰੁਝਾਨ ਛੱਡ ਕੇ ਬੱਚਿਆਂ ਨੂੰ ਚਾਹੀਦਾ ਕਿ ਆਪੋ ਆਪਣੇ ਧਰਮਾਂ ਦੇ ਵਿੱਚ ਜਾ ਕੇ ਮੰਦਰਾਂ ਜਾਣ। ਕੋਈ ਜੇ ਕੋਈ ਆਪਣਾ ਮੰਦਰ ਨੂੰ ਮੰਨਦਾ ਮੰਦਰ ਜਾਵੇ, ਗੁਰਦੁਆਰੇ ਮੰਨਦਾ ਗੁਰਦੁਆਰੇ ਜਾਵੇ।
ਕੀ ਨਾਮ ਹੈ ਜੀ?
राम गोपाल शर्मा जी। जय श्री राम जी, जय भोलेनाथ, जय शिव शंभू। आज शिवरात्रि से एक दिन पहले शंकर भगवान जी का जागो निकाली गई, उसमें सभी शहरवासियों को बहुत आनंद आया। कल को हमारा महाशिवरात्रि का त्यौहार बड़ी धूमधाम के साथ, खुशियों के साथ मनाया जा रहा है। हर रोज़ चार तारीख से लेकर पंद्रह तारीख तक प्रभात फेरियाँ सुबह सुबह चार बजे निकल जाती थी, उसमें भी बहुत आनंद आता था और शंकर जी का गुणगान किया जाता था। हर एक कॉलोनी में, हर एक घर में जा कर के सुबह सुबह भगवान का गुणगान करते थे और जो भी अगले जैसी सेवा देते थे वो सेवा लेके आते थे। इस प्रकार हमारे मंदिर में ये जो चल रहा है प्रभात फेरी का सिस्टम कई सालों से लगातार चल रहा है, कम से कम तीस पैंतीस सालों से, और हर साल ऐसे ही हर साल बढ़ चढ़ कर ही यानी कि हमारा ये त्यौहार मनाया जाता है। सारा शहर हमारा सहयोग करता है और हमारी शंकर जी प्रार्थना भी सुनते हैं, सबकी मनोकामना भी पूरी करते हैं।
और क्या कहोगे शिवरात्रि जो जागो का हुआ है, पहली बार हुआ है भवानीगढ़ में ऐसा प्रोग्राम?
हाँ देखो, ये जागो का त्यौहार शंकर जी के विवाह के उपलक्ष्य में पहली बार निकाला गया भवानीगढ़ में और इसका आनंद भी बहुत आया। शहर वासियों ने बहुत सहयोग दिया और ऐसा आनंद हम चाहते हैं कि हर साल आता रहे। शंकर जी हम पर ऐसा ही आशीर्वाद बनाए रखें और हम सबकी मनोकामना पूरी करें।
अ, शिवरात्रि का व्रत कब है?
शिवरात्रि का व्रत कल को है जी सुबह।
ਕੀ ਨਾਮ ਹੈ ਜੀ?
ਮੈਂ ਮਮਤਾ ਬੰਸਲ ਰੋਇਲ ਇਸਟੇਟ ਤੋਂ ਬੋਲ ਰਹੀ ਹਾਂ। ਇੱਥੇ ਬ੍ਰਹਮਚਾਰੀ ਸ਼੍ਰੀ ਗੰਗਾ ਦਾਸ ਸ਼ਿਵ ਮੰਦਿਰ ਹੈ, ਦੀਪੂ ਵਾਲਾ ਵੀ ਕਹਿੰਦੇ ਆ ਇਹਨੂੰ। ਇੱਥੇ ਸ਼ਿਵ ਜੀ ਦਾ ਬਹੁਤ ਪ੍ਰਾਚੀਨ ਮੰਦਿਰ ਹੈ। ਚਾਰ ਤਰੀਕ ਤੋਂ ਇੱਥੇ ਸ਼ਿਵਰਾਤਰੀ ਦੇ ਅਵਸਰ 'ਤੇ ਪ੍ਰਭਾਤ ਫੇਰੀਆਂ ਦੀ ਸ਼ੁਰੂਆਤ ਕੀਤੀ ਗਈ ਸੀ ਅਤੇ ਅੱਜ ਚੌਦਾਂ ਤਰੀਕ ਨੂੰ ਅੰਤਿਮ ਦਿਨ ਸੀ ਅਤੇ ਸ਼ਾਮ ਨੂੰ ਇੱਥੇ ਸ਼ਿਵ ਜੀ ਭਗਵਾਨ ਦੀ ਹਲਦੀ ਅਤੇ ਮਹਿੰਦੀ ਰੱਖੀ ਗਈ ਸੀ। ਉਸ ਹਲਦੀ ਅਤੇ ਮਹਿੰਦੀ ਦਾ ਪ੍ਰੋਗਰਾਮ ਭੈਣਾਂ ਦੁਆਰਾ ਬਹੁਤ ਵਧੀਆ ਕੀਤਾ ਗਿਆ। ਉਸ ਤੋਂ ਬਾਅਦ ਭਾਈਆਂ ਅਤੇ ਭੈਣਾਂ ਨੇ ਸਾਰਿਆਂ ਨੇ ਮਿਲ ਕੇ ਸ਼ਿਵ ਜੀ ਭਗਵਾਨ ਦੀ ਜਾਗੋ ਕੱਢੀ, ਜਿਹੜੀ ਕਿ ਵੱਖ ਵੱਖ ਜਗ੍ਹਾਵਾਂ ਤੋਂ ਹੁੰਦੀ ਹੋਈ, ਜਿਵੇਂ ਕਿ ਗਊਸ਼ਾਲਾ, ਬਲਿਆਲ ਰੋਡ, ਮੰਡੀ, ਉੱਧਰੋਂ ਟਰੱਕ ਯੂਨੀਅਨ, ਪ੍ਰਾਚੀਨ ਸ਼ਿਵ ਮੰਦਿਰ, ਉਸ ਤੋਂ ਹੁੰਦੀ ਹੋਈ ਵਾਪਸ ਦੀਪੂ ਵਾਲਾ ਸ਼ਿਵ ਮੰਦਿਰ ਵਿੱਚ ਆਈ। ਸਾਰਿਆਂ ਨੇ ਇਹਦੇ ਵਿੱਚ ਹੁੰਮ ਹੁਮਾ ਕੇ ਹਿੱਸਾ ਲਿੱਤਾ ਅਤੇ ਬਹੁਤ ਸਭ ਦਾ ਬਹੁਤ ਜ਼ਿਆਦਾ ਵਧੀਆ ਯੋਗਦਾਨ ਰਿਹਾ, ਜਿਸ ਨੂੰ ਕਿ ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਪਸੰਦ ਕੀਤਾ। ਆਸ਼ਾ ਕਰਦੀ ਹਾਂ ਕਿ ਹਰ ਸਾਲ ਇਸੀ ਤਰ੍ਹਾਂ ਜਾਗੋ ਅਸੀਂ ਇਸ ਤੋਂ ਵੀ ਜ਼ਿਆਦਾ ਅੱਛੇ ਤਰੀਕੇ ਨਾਲ ਕੱਢਦੇ ਰਵਾਂਗੇ। ਅਤੇ ਇਹ ਇਹ ਕੰਮ ਅਸੀਂ ਇਕੱਲੇ ਨਹੀਂ ਕਰ ਸਕਦੇ ਸੀ, ਸਾਰਿਆਂ ਦੇ ਸਹਿਯੋਗ ਨਾਲ ਮੰਦਿਰ ਕਮੇਟੀ, ਅਗਰਵਾਲ ਸਭਾ, ਦੁਰਗਾ ਮੰਦਿਰ ਸਭਾ, ਸਭ ਦੇ ਸਭ ਨੇ ਮਿਲ ਕੇ ਕੀਤੀ ਹੈ। ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਲਈ ਇੰਨਾ ਯੋਗਦਾਨ ਦੇਣ ਵਾਸਤੇ।
ਕੀ ਨਾਮ ਹੈ ਜੀ?
ਰਜਿੰਦਰ ਕੁਮਾਰ ਸਿੰਗਲਾ ਜੀ, ਪ੍ਰਧਾਨ ਸ਼੍ਰੀ ਬ੍ਰਹਮਚਾਰੀ ਗੰਗਾ ਬਿਸ਼ਨ ਦਾਸ ਮੰਦਰ ਸ਼ਿਵ ਮੰਦਰ ਕਮੇਟੀ ਭਵਾਨੀਗੜ੍ਹ।
ਅਹ ਸਰ, ਗੱਲ ਕਰੀਏ ਤਾਂ ਕਾਫੀ ਦਿਨਾਂ ਤੋਂ ਪ੍ਰਭਾਤ ਫੇਰੀ ਚੱਲ ਰਹੀਆਂ ਸੀ ਤੇ ਅੱਜ ਜਾਗੋ ਕੱਢੀ ਗਈ ਹੈ ਭਗਵਾਨ ਸ਼ਿਵ ਦੇ ਮਹਾਸ਼ਿਵਰਾਤਰੀ ਦੇ ਮੌਕੇ ਤੇ, ਕੀ ਕਹੋਗੇ?
ਇਹ ਜਾਗੋ ਸਾਡੇ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਪਹਿਲੀ ਵਾਰੀ ਉਪਰਾਲਾ ਅੱਜ ਸ਼੍ਰੀ ਗੰਗਾ ਬਿਸ਼ਨ ਦਾਸ ਪ੍ਰਾਚੀਨ ਸ਼ਿਵ ਮੰਦਿਰ ਵੱਲੋਂ ਕੀਤਾ ਗਿਆ, ਜਿਸ ਦਾ ਸ਼ਹਿਰ 'ਚ ਪੂ ਪੂਰੇ ਸ਼ਹਿਰ ਦੇ ਵਿੱਚ ਪਰਿਕਰਮਾ ਕੀਤੀ ਗਈ, ਜਿਸ ਦੇ ਸਾਰੀਆਂ ਸੰਸਥਾਵਾਂ ਨੇ ਇਸ ਜਾਗੋ ਦਾ ਪੂਰਾ ਆਪਣਾ ਇਹ ਆਪਣਾ ਸ ਨਹੀਂ ਨਹੀਂ
ਹਾਂਜੀ,
ਅੱਜ ਸਾਰੀਆਂ ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਇਸ ਜਾਗੋ ਦਾ ਆਪਣਾ ਸਵਾਗਤ ਕੀਤਾ ਗਿਆ। ਸਵਾਗਤਕਰਤਾ ਦੇ ਵਿੱਚ ਪਹਿਲੇ ਨੰਬਰ 'ਤੇ ਰਤਨ ਮੈਡੀਕਲ ਹਾਲ ਦੇ ਵਿੱਚ ਭਵਾਨੀ ਮਾਤਾ ਮੰਦਿਰ ਜੈ ਗੋਪਾਲ ਕਮੇਟੀ ਅਤੇ ਬ੍ਰਾਹਮਣ ਸਭਾ ਵੱਲੋਂ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਗਊਸ਼ਾਲਾ ਗਏ, ਗਊਸ਼ਾਲਾ ਪ੍ਰਬੰਧਕ ਕਮੇਟੀ ਅਤੇ ਸਨਾਤਨ ਧਰਮ ਨੇ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਗਏ ਮੇਨ ਬਾਜ਼ਾਰ ਦੇ ਵਿੱਚ। ਮੇਨ ਬਾਜ਼ਾਰ ਦੇ ਵਿੱਚ ਕਰਿਆਨਾ ਐਸੋਸੀਏਸ਼ਨ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡਾ ਵਧੀਆ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਪੁਰਾਣੇ ਬੱਸ ਸਟੈਂਡ 'ਤੇ ਗਏ, ਆਪਣੇ ਰਿਸ਼ੂ ਕਾਂਸਲ ਪਤਾਸਿਆਂ ਵਾਲੇ ਨੇ, ਉਹਨਾਂ ਨੇ ਵੀ ਆਪਦਾ ਵਧੀਆ ਸਹਿਯੋਗ ਦਿੱਤਾ। ਉਸ ਤੋਂ ਬਾਅਦ ਅਸੀਂ ਗਏ ਬਲਿਆਰ ਰੋਡ 'ਤੇ। ਬਲਿਆਰ ਰੋਡ ਦੇ ਵਿੱਚ ਆਪਣੇ ਚਿੰਤਪੁਰਨੀ ਲੰਗਰ ਕਮੇਟੀ ਵੱਲੋਂ ਸਵਾਗਤ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਨੇ ਸਹਿਯੋਗ ਲਿਆ ਸਾਇੰਸ ਸਿਟੀ ਕਲੱਬ ਦਾ। ਉਸ ਤੋਂ ਬਾਅਦ ਅਸੀਂ ਅਨਾਜ ਮੰਡੀ ਦੇ ਵਿੱਚ ਗਏ, ਸਬਜ਼ੀ ਮੰਡੀ ਐਸੋਸੀਏਸ਼ਨ ਨੇ ਆਪਣਾ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਅਸੀਂ ਮਾਰਕੀਟ ਕਮੇਟੀ ਦੇ ਅੱਗੇ ਭਵਾਨੀਗੜ੍ਹ ਦੇ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਜੀ ਅਤੇ ਮਹਿਲਾ ਅਗਰਵਾਲ ਸਭਾ ਦੇ ਸ਼੍ਰੀਮਤੀ ਰੇਣੂ ਸਿੰਗਲਾ ਜੀ ਨੇ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਟਰੱਕ ਯੂਨੀਅਨ ਵਿੱਚ ਦੁਰਗਾ ਮੰਦਿਰ ਕਮੇਟੀ ਵੱਲੋਂ ਭਰਪੂਰ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਆਪਣੇ ਸ਼ਿਵ ਮੰਦਿਰ ਵੱਡੇ ਦੇ ਵਿੱਚ ਆਪਣਾ ਉਹਨਾਂ ਨੇ ਨੀਟਾ ਜੀ ਨੇ ਸਾਡਾ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਆਪਣਾ ਪ੍ਰੇਮ ਗਲੀ ਵਾਲਿਆਂ ਨੇ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਆਪਣਾ ਅਸੀਂ ਸਮਾਪਤੀ ਵੱਲ ਮੰਦਿਰ ਨੂੰ ਵਧਦੇ ਹੋਏ ਹਫ਼ਤੇ ਸਮਾਪਤੀ ਕੀਤੀ ਗਈ।
ਕਿਵੇਂ ਪ੍ਰਬੰਧਾਂ ਨੂੰ ਦੇਖ ਕੇ ਲੱਗਦਾ ਵੀ ਕਿੰਨੇ ਵਧੀਆ ਪ੍ਰਬੰਧ ਨੇ ਜੀ, ਕਿੰਨੇ ਪ੍ਰਸ਼ਾਸਨ ਦੇ ਵੀ ਕੀ ਕਹੋਗੇ?
ਪ੍ਰਸ਼ਾਸਨ ਨੇ ਸਾਨੂੰ ਸਹਿਯੋਗ ਦਿੱਤਾ। ਅਸੀਂ ਆਪਣੇ ਸ ਮੰਗੀ ਸੀ ਆਪਣੀ ਸੁਰੱਖਿਆ ਅਤੇ ਉਹਨਾਂ ਨੇ ਪ੍ਰੋਵਾਈਡ ਕਰਾਈ ਗਈ। ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ।